ਤਾਂ ਅੱਧੀ ਰਾਤ ਨੂੰ ਸੜਕ ਦੇ ਉੱਪਰ ਮੌਤ ਦਾ ਤਾਂਡਵ ਦੇਖਣ ਨੂੰ ਮਿਲਿਆ ਹੈ, ਜਿੱਥੇ ਅੱਧੀ ਰਾਤ ਨੂੰ ਸੜਕ ਦੇ ਉੱਪਰ 4 ਲੋਕਾਂ ਦੀ ਮੌਤ ਹੋਈ ਹੈ, ਜਦਕਿ 11 ਲੋਕ ਜ਼ਿੰਦਗੀ ਮੌਤ ਦੀ ਲੜਾਈ ਲੜ ਰਹੇ ਨੇ। ਤਿੰਨ ਵਾਹਨਾਂ ਦੀ ਆਪਸ ਦੇ ਵਿੱਚ ਟੱਕਰ ਹੋਈ ਆ। ਟੱਕਰ ਇੰਨੀ ਜ਼ਿਆਦਾ ਭਿਆਨਕ ਹੋਈ ਆ ਕਿ ਤਿੰਨੋਂ ਵਾਹਨ ਪੂਰੀ ਤਰ੍ਹਾਂ ਨੁਕਸਾਨੇ ਗਏ ਨੇ। ਤਿੰਨੇ ਵਾਹਨਾਂ ਦੇ ਪਰਖੱਚੇ ਤੱਕ ਨੇ ਉੱਡ ਗਏ ਨੇ ਜਿਹੜੇ। ਤਾਂ ਇਸ ਟੱਕਰ ਦੇ ਦੌਰਾਨ 4 ਲੋਕਾਂ ਦੀ ਮੌਕੇ ਦੇ ਉੱਪਰ ਮੌਤ ਹੋਈ ਆ, ਜਦਕਿ 11 ਲੋਕ ਨੇ ਜਿਹੜੇ ਉਹ ਜ਼ਿੰਦਗੀ ਮੌਤ ਦੀ ਲੜਾਈ ਲੜ ਰਹੇ ਨੇ। ਇਹ 11 ਲੋਕ ਜਿਹੜੇ ਕਿ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਏ ਨੇ, ਤਾਂ ਜ਼ਖਮੀ ਹਾਲਤ ਦੇ ਵਿੱਚ ਉਹਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾ ਦਿੱਤਾ ਗਿਆ ਹੈ, ਪਰ ਉੱਥੇ ਉਹਨਾਂ ਦੀ ਹਾਲਤ ਬੇਹੱਦ ਨਾਜ਼ੁਕ ਦੱਸੀ ਜਾ ਰਹੀ ਹੈ। ਤਾਂ ਲਖਨਊ ਦੇ ਮਲੀਹਾਬਾਦ ਥਾਣੇ ਦੇ ਅਧੀਨ ਪੈਂਦੇ ਇਲਾਕੇ ਦੇ ਵਿੱਚ ਇਹ ਭਿਆਨਕ ਹਾਦਸਾ ਵਾਪਰਿਆ, ਜਿੱਥੇ ਤਿੰਨ ਵਾਹਨਾਂ ਦੀ ਟੱਕਰ ਹੋਈ ਆ। ਟੱਕਰ ਇੰਨੀ ਜ਼ਿਆਦਾ ਭਿਆਨਕ ਹੋਈ ਹੈ ਕਿ 4 ਲੋਕਾਂ ਦੀ ਤਾਂ ਮੌਕੇ ਦੇ ਉੱਪਰ ਮੌਤ ਆ ਜਿਹੜੀ ਹੋ ਗਈ ਹੈ, ਤਾਂ ਉਹਨਾਂ ਦੇ ਅੰਗ ਨੇ ਜਿਹੜੇ ਉਹ ਸੜਕ ਦੇ ਉੱਪਰ ਖਿਲਰੇ ਹੋਏ ਮਿਲੇ ਨੇ। ਤਾਂ 11 ਲੋਕ ਨੇ ਜਿਹੜੇ ਉਹ ਇਸ ਹਾਦਸੇ ਦੇ ਵਿੱਚ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਏ ਨੇ। ਤਾਂ ਅੱਧੀ ਰਾਤ ਨੂੰ ਸੜਕ ਦੇ ਉੱਪਰ ਚੀਕ ਚਿਹਾੜਾ ਪਿਆ ਹੈ, ਕਿਉਂਕਿ ਤਿੰਨ ਵਾਹਨ ਜਿਹੜੇ ਕਿ ਆਪਸ ਦੇ ਵਿੱਚ ਟਕਰਾਏ ਤੇ 11 ਲੋਕ ਨੇ ਜਿਹੜੇ ਉਸ ਟੱਕਰ ਦੇ ਦੌਰਾਨ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਏ, ਜਿਨ੍ਹਾਂ ਦੀ ਹਾਲਤ ਬੇਹੱਦ ਨਾਜ਼ੁਕ ਦੱਸੀ ਜਾ ਰਹੀ ਹੈ। ਤਾਂ ਖੌਫਨਾਕ ਤਸਵੀਰਾਂ ਨੇ ਜਿਹੜੀਆਂ ਉਹ ਲਖਨਊ ਤੋਂ ਨਿਕਲ ਕੇ ਸਾਹਮਣੇ ਆਈਆਂ ਨੇ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਕਿੰਨਾ ਜ਼ਿਆਦਾ ਇਹ ਭਿਆਨਕ ਹਾਦਸਾ ਹੋਇਆ ਹੈ। 4 ਲੋਕਾਂ ਦੀ ਤਾਂ ਮੌਕੇ ਦੇ ਉੱਪਰ ਮੌਤ ਹੋਈ ਹੈ, ਜਦਕਿ 11 ਲੋਕ ਨੇ ਜਿਹੜੇ ਉਹ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਏ ਨੇ। ਬੇਹੱਦ ਹਾਲਤ ਆ ਜਿਹੜੀ ਉਹਨਾਂ ਦੀ ਨਾਜ਼ੁਕ ਬਣੀ ਹੋਈ ਆ। ਤਾਂ ਅੱਧੀ ਰਾਤ ਨੂੰ ਸੜਕ ਦੇ ਉੱਪਰ ਚੀਕ ਚਿਹਾੜਾ ਪੈਣਾ ਸ਼ੁਰੂ ਹੋ ਜਾਂਦਾ ਹੈ, ਕਿਉਂਕਿ ਤਿੰਨ ਵਾਹਨ ਜਿਨ੍ਹਾਂ ਦੀ ਆਪਸ ਦੇ ਵਿੱਚ ਟੱਕਰ ਆ ਜਿਹੜੀ ਉਹ ਹੋ ਜਾਂਦੀ ਹੈ। ਤਾਂ 4 ਲੋਕਾਂ ਨੇ ਤਾਂ ਮੌਕੇ ਦੇ ਉੱਪਰ ਹੀ ਸਾਹ ਛੱਡ ਦਿੱਤੇ, ਜਦਕਿ 11 ਲੋਕ ਨੇ ਜਿਹੜੇ ਉਹ ਜ਼ਿੰਦਗੀ ਮੌਤ ਦੀ ਲੜਾਈ ਦੇ ਵਿੱਚ ਉਲਝੇ ਹੋਏ ਨੇ। ਤਾਂ ਲਖਨਊ ਦਾ ਮਲੀਹਾਬਾਦ ਇਲਾਕਾ ਜਿੱਥੇ ਇਹ ਭਿਆਨਕ ਹਾਦਸਾ ਵਾਪਰਿਆ।
23 जनवरी 2025 को बीबीडी थाना क्षेत्र में किसान पथ पर एक ट्रक और दो गाड़ियां, जिसमें एक ओमनी कार थी और एक इनोवा क्रिस्टा थी, इसका एक्सीडेंट हुआ, जिसमें करीब 11 लोग घायल हुए थे, जिसमें और चार लोगों की इसमें मृत्यु हो गई है। ये सभी मृतकों के परिवारजनों को सूचित कर दिया गया है और घायलों का उपचार कराया जा रहा है, रूट क्लियर करा दिया गया है और जो जिस ट्रक से एक्सीडेंट हुआ उस ट्रक को कब्जे में लिया गया है। आवश्यक विधिक कार्रवाई अमल में लाई जा रही है।